ਖਬਰ ਸੜਕ ਦੁਰਘਟਨਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜਿਸ ਦੁਰਘਟਨਾ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਇੱਕ ਜੀਪ ਤੇ ਟਰੱਕ ਦੀ ਟੱਕਰ ਹੋਈ ਆ, ਜਿਸ ਦੇ ਵਿੱਚ 9 ਲੋਕਾਂ ਦੀ ਮੌਤ ਹੋ ਗਈ ਹੈ ਤੇ 15 ਲੋਕ ਜ਼ਖਮੀ ਦੱਸੇ ਜਾ ਰਹੇ ਨੇ। ਤਾਸ਼ ਦੇ ਪੱਤਿਆਂ ਦੇ ਵਾਂਗ ਹਵਾ ਦੇ ਵਿੱਚ ਉੱਡਦੇ ਹੋਏ ਲੋਕ ਨਜ਼ਰ ਆਏ। ਤਾਂ ਇੰਨਾ ਭਿਆਨਕ ਹਾਦਸਾ ਜਿਸ ਨੇ ਸਭ ਨੂੰ ਹਿਲਾ ਕੇ ਰੱਖ ਦਿੱਤਾ। ਜਿਸ ਕਿਸੇ ਨੇ ਵੀ ਇਹ ਹਾਦਸਾ ਦੇਖਿਆ, ਹਰ ਕਿਸੇ ਦੀ ਰੂਹ ਕੰਬ ਉੱਠੀ ਹੈ। ਤਾਂ ਦੱਸ ਦਈਏ ਕਿ ਫਿਰੋਜ਼ਪੁਰ ਫਾਜ਼ਿਲਕਾ ਰੋਡ ਦੇ ਉੱਤੇ ਬਲੈਰੋ ਜੀਪ ਅਤੇ ਟਰੱਕ ਦੇ ਵਿਚਕਾਰ ਟੱਕਰ ਦੇ ਨਾਲ 9 ਲੋਕਾਂ ਦੀ ਮੌਤ ਤੇ 15 ਜ਼ਖਮੀ ਹੋ ਚੁੱਕੇ ਨੇ। ਟੈਂਪੂ ਦੇ ਵਿੱਚ ਸਵਾਰ ਹੋ ਕੇ ਵੇਟਰ ਗੁਰਹਰ ਸਰਾਏ ਤੋਂ ਜਲਾਲਾਬਾਦ ਦੇ ਵੱਲ ਜਾ ਰਹੇ ਸੀ ਤੇ ਆਹਮੋ ਸਾਹਮਣੇ ਜਿਹੜੀ ਆ ਟੱਕਰ ਹੋਣ ਦੇ ਕਰਕੇ ਇਹ ਹਾਦਸਾ ਹੋਇਆ। ਇਸ ਮੌਕੇ ਐਸਐਸਪੀ ਫਿਰੋਜ਼ਪੁਰ ਦੇ ਵੱਲੋਂ ਕੀ ਕੁਝ ਜਾਣਕਾਰੀ ਦਿੱਤੀ ਗਈ ਆ, ਉਹਨਾਂ ਦੀ ਜ਼ੁਬਾਨੀ ਸੁਣਾਉਂਦੇ ਆ ਤੇ ਨਾਲ ਹੀ ਜੋ ਲੋਕ ਮੌਜੂਦ ਸੀ ਉੱਥੇ ਨੇੜੇ ਤੇੜੇ ਦੇ, ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹਨਾਂ ਦੀ ਵੀ ਜ਼ੁਬਾਨੀ ਸੁਣਾਉਂਦੇ ਆ ਕਿ ਆਖਰ ਕਿਸ ਤਰੀਕੇ ਦੇ ਨਾਲ ਇਹ ਵੱਡਾ ਤੇ ਦਿਲ ਦਹਿਲਾ ਦੇਣ ਵਾਲਾ ਹਾਦਸਾ ਵਾਪਰਿਆ।
ਜ਼ਖਮੀ ਹੈਗੇ, ਕੀ ਜਾਣਕਾਰੀ ਹੁਣ ਤੱਕ ਹੈ ਜੀ ਤੁਹਾਡੇ ਤੱਕ?
ਅੱਜ ਫਿਰੋਜ਼ਪੁਰ ਜ਼ਿਲ੍ਹੇ ਦੇ ਗੁਰੂ ਹਰ ਸਹਾਇ ਏਰੀਆ ਦੇ ਵਿੱਚ ਇੱਕ ਬਹੁਤ ਹੀ ਦੁਖਦ ਤੇ ਮੰਦਭਾਗੀ ਘਟਨਾ ਵਾਪਰੀ ਨੇ ਤੇ ਇਸ ਦੌਰਾਨ ਜਿਹੜੇ ਸਾਨੂੰ ਪਤਾ ਚੱਲ ਰਿਹਾ ਨੇ, ਇੱਕ ਐਕਸੀਡੈਂਟ ਹੋਇਆ ਸੀ। ਇੱਕ ਗਾੜੀ, ਇੱਕ ਸਵਾਰੀਓਂ ਸੇ ਸਵਾਰ ਜਿਹੜੀ ਗੱਡੀ ਸੀਗੀ ਤੇ ਇੱਕ ਟਰੱਕ ਦੇ ਵਿਚਾਲੇ ਐਕਸੀਡੈਂਟ ਹੋਇਆ ਸੀ ਜਦੋਂ ਉਹ ਓਵਰਟੇਕ ਕਰ ਰਹੇ ਸੀ। ਇਹ ਜਿਹੜੇ ਮਹਿੰਦਰਾ ਪਿਕਅਪ ਦੇ ਵਿੱਚ ਸਵਾਰ ਬੰਦੇ ਸੀਗੇ, ਇਹ ਸਾਰੇ ਗੁਰੂ ਹਰ ਸਹਾਇ ਏਰੀਆ ਸੇ ਜਲਾਲਾਬਾਦ ਇੱਕ ਸ਼ਾਦੀ ਦੇ ਵਿੱਚ ਕੰਮ ਕਰਨੇ ਜਾ ਰਹੇ ਸੀਗੇ। ਇਸ ਐਕਸੀਡੈਂਟ ਦੇ ਦੌਰਾਨ ਇਮੀਡੀਏਟਲੀ ਜਿਹੜੀ ਲੋਕਲ ਪੁਲਿਸ ਹੈਗੀ ਗੁਰੂ ਹਰ ਸਹਾਇ ਏਰੀਆ ਦੀ, ਲੱਖੋ ਕੇ ਬਹਿਰਾਮ ਏਰੀਆ ਦੀ ਤੇ ਸਾਰੇ ਡਿਪਟੀ ਐਸਪੀ ਸਾਹਿਬ ਨੇ, ਸਾਰੋਂ ਨੇ ਰਿਸਪੌਂਸ ਦਿੱਤਾ, ਇੱਥੇ ਆਏ। ਨਾਲ ਹੀ ਨਾਲ ਸੜਕ ਸੁਰੱਖਿਆ ਫੋਰਸ ਵੀ ਆਈ, ਐਂਬੂਲੈਂਸ ਤੇ ਸੜਕ ਸੁਰੱਖਿਆ ਫੋਰਸ ਦੀ ਜਿਹੜੀ ਗੱਡੀਆਂ ਹੈ, ਇਸ ਤੇ ਜਿਹੜੇ ਸਾਡੇ ਇੰਜਰਡ ਸੀਗੇ ਉਹਨੂੰ ਮੂਵ ਕਰਾਇਆ ਗਿਆ ਹੈ। ਵੱਖ-ਵੱਖ ਹਸਪੀਟਲ ਦੇ ਵਿੱਚ ਇਹ ਭੇਜੇ ਗਏ ਨੇ ਜੋ ਨੀਅਰੈਸਟ ਹੈਗੇ। ਇੱਕ ਜਲਾਲਾਬਾਦ 'ਚ ਕੁਝ ਭੇਜੇ ਗਏ ਨੇ, ਗੁਰੂ ਹਰ ਸਹਾਇ ਦੇ ਵਿੱਚ ਭੇਜੇ ਗਏ ਹੈ ਤੇ ਫਰੀਦਕੋਟ ਦੇ ਵਿੱਚ ਵੀ ਭੇਜੇ ਗਏ ਹੈ। ਹੁਣ ਇਹ ਆਲਰੇਡੀ ਸਾਡੀ ਐਸਐਸਪੀ ਫਾਜ਼ਿਲਕਾ ਨਾਲ ਤੇ ਐਸਐਸਪੀ ਫਰੀਦਕੋਟ ਨਾਲ ਵੀ ਸਾਡਾ ਤਾਲਮੇਲ ਹੋ ਗਿਆ ਹੈ। ਉਨਕੀ ਵੀ ਜਿਹੜੀ ਲੋਕਲ ਪੁਲਿਸ ਟੀਮਸ ਹੈ ਤੇ ਲੋਕਲ ਮੈਡੀਕਲ ਟੀਮਸ ਹੈ, ਉਹ ਸਾਰੇ ਇੰਜਰਡ ਨੂੰ ਵੀ ਟਰੀਟ ਕਰ ਰਹੀ ਹੈ ਜੀ।
ਮੈਡਮ, ਮੈਂ ਜਦੋਂ ਘਟਨਾ ਵਾਪਰੀ ਹੈਗੀ ਹੈ, 5 ਮਿੰਟ ਬਾਅਦ ਮੈਂ ਇੱਥੇ ਲਾਈਵ ਸੀ ਜੀ। ਸੜਕ ਸੁਰੱਖਿਆ ਫੋਰਸ ਦੀ ਅੱਜ ਦਾਦ ਦੇਣੀ ਬਣਦੀ ਹੈ, ਸਭ ਤੋਂ ਪਹਿਲਾਂ ਉਹ ਪਹੁੰਚੇ ਹੈਗੇ ਆ। ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਪਹੁੰਚਿਆ, ਪੁਲਿਸ ਦੀਆਂ ਗੱਡੀਆਂ ਦੇ ਵਿੱਚ ਲੋਕਾਂ ਨੂੰ ਲਾਦਾ ਦੇ ਗੱਲ ਜਾਇਆ ਜਾ ਰਿਹਾ ਸੀ, ਲੋਕ ਆਪਦੀਆਂ ਗੱਡੀਆਂ ਲੈ। ਸਿਵਲ ਪ੍ਰਸ਼ਾਸਨ ਤੇ ਅੱਜ ਵੱਡਾ ਸਵਾਲ ਖੜਾ ਹੋਇਆ, ਸਿਵਲ ਪ੍ਰਸ਼ਾਸਨ ਦੀ ਭੂਮਿਕਾ ਇੱਥੇ ਦਿਖਾਈ ਨਹੀਂ ਦਿੱਤੀ ਹੈ।
ਨਹੀਂ, ਦੇਖੀਏ, ਅਸੀਂ ਆਲਰੇਡੀ, ਦੇਖੀਏ, ਮੈਂ ਵੀ ਅਭੀ ਸਪੌਟ 'ਚ ਹੀ ਆਈ ਹੋਈ ਹਾਂ। ਸਾਡੇ ਸਾਰੇ ਐਸਪੀਸ ਤੇ ਡਿਪਟੀ ਐਸਪੀਸ ਵੀ ਇੱਥੇ ਮੌਜੂਦ ਨੇ। ਤੁਸੀਂ ਸਹੀ ਕਹਿ ਰਹੇ ਹੋ ਕਿ ਇਮੀਡੀਏਟ ਜਿਵੇਂ ਸੜਕ ਸੁਰੱਖਿਆ ਫੋਰਸ ਨੇ, ਵਾਕਈ ਮੇਰੀ ਉਹਨਾਂ ਦੇ ਨਾਲ ਵੀ ਪਰਸਨਲੀ ਗੱਲ ਹੋਈ, ਉਹਨਾਂ ਨੇ ਬਹੁਤ ਵਧੀਆ ਰਿਸਪੌਂਸ ਕੀਤਾ, ਬਟ ਕਿਉਂਕਿ ਇੰਨੇ ਸਾਰੇ ਇੰਜਰਡ ਸੀਗੇ ਤੇ ਇਮੀਡੀਏਟਲੀ ਉਹਨਾਂ ਨੇ ਜਿੰਨੋਂ ਨੂੰ ਮੂਵ ਕਰਾ ਪਾਏ, ਜਿੰਨੋਂ ਨੂੰ ਸ਼ਿਫਟ ਕਰਾ ਪਾਏ, ਉਹ ਸਾਰਾ ਕੁਝ ਕੀਤਾ ਹੈ। ਇਸ ਦੌਰਾਨ ਬਾਕੀ ਵੀ ਜਿਹੜੀ ਮੈਡੀਕਲ ਟੀਮ ਹੈ ਸਾਰੀ, ਉਹ ਵੀ ਲੱਗੀ ਹੋਈ ਨੇ ਆਲਰੇਡੀ। ਜਿਵੇਂ ਮੈਂਨੇ ਤੁਹਾਨੂੰ ਪਹਿਲੇ ਵੀ ਦੱਸਿਆ, ਦੋਨੋਂ ਜ਼ਿਲ੍ਹੋਂ ਦੇ ਐਸਐਸਪੀਜ਼ ਨਾਲ ਵੀ ਗੱਲ ਹੋ ਗਈ, ਉਹਨਾਂ ਦੀ ਮੈਡੀਕਲ ਟੀਮ ਸੀਐਮਓ ਨਾਲ ਵੀ ਗੱਲ ਹੋ ਗਈ ਹੈ। ਉਹ ਸਾਰੇ ਵੀ ਸਪੌਟ 'ਤੇ ਇੰਜਰਡ ਨੂੰ ਟਰੀਟ ਕਰ ਰਹੇ ਹੈ ਜੀ।
ਸਰਕਾਰੀ ਪੁਸ਼ਟੀ ਕੀ ਹੈ ਜੀ, ਹੁਣ ਤੱਕ ਕਿੰਨੀਆਂ ਡੈਥ ਹੋ ਗਈਆਂ ਜੀ?
ਜਿਹੜੀ ਹੁਣ ਤੱਕ ਸਾਨੂੰ ਪੁਸ਼ਟੀ ਦੇ ਰਹੇ ਨੇ, ਟੋਟਲ ਅਰਾਊਂਡ 15 ਦੇ ਕਰੀਬ ਲੋਕ ਇੰਜਰਡ ਨੇ ਤੇ 9 ਲੋਕ ਡੈਥ ਹੋ ਗਈ, 9 ਲੋਗੋਂ ਦੀ ਡੈਥ ਹੋ ਗਈ ਹੈ।
ਘਾਇਲ ਉਹਦੀ।
ਕਿਹੜੇ ਕਿਹੜੇ ਹਸਪਤਾਲਾਂ 'ਚ ਮੈਡਮ ਐਡਮਿਟ ਨੇ ਪੇਸ਼ੈਂਟ ਜੋ ਹੋਏ ਨੇ?
ਜਿਹੜੇ ਗੁਰੂ ਹਰ ਸਹਾਈ ਏਰੀਆ ਦੇ ਵਿੱਚ ਕੁਝ ਐਡਮਿਟ ਨੇ, ਜਲਾਲਾਬਾਦ ਦੇ ਹਸਪੀਟਲ ਦੇ ਵਿੱਚ ਤੇ ਫਰੀਦਕੋਟ ਦੇ ਵੀ ਸਿਵਲ ਹਸਪੀਟਲ ਦੇ ਵਿੱਚ ਐਡਮਿਟ ਹੈ। ਇਸਮੇਂ ਮੈਂ ਇਨਫੈਕਟ ਸੜਕ ਸੁਰੱਖਿਆ ਫੋਰਸ ਨੇ ਵਧੀਆ ਯੋਗਦਾਨ ਦਿੱਤਾ ਹੈ। ਉਹਦੇ ਨਾਲ ਨਾਲ ਜਿਹੜੇ ਸਾਡੇ ਲੋਕਲ ਪਿੰਡ ਦੇ ਲੋਕ ਵੀ ਹੈਗੇ ਮੋਹਨ ਕੇ ਉਤਾੜ ਦੇ, ਗੁਰੂ ਹਰ ਸਹਾਈ ਏਰੀਆ ਦੇ, ਇਨਫੈਕਟ ਆਪ ਮੇਂ ਸੇ ਵੀ ਕਈ ਪ੍ਰੈਸ ਰਿਪੋਰਟਰਸ ਜਿਹੜੇ ਟਾਈਮਲੀ ਆਏ, ਉਹਨਾਂ ਨੇ ਬਹੁਤ ਮਦਦ ਕੀਤੀ। ਤੇ ਜਿਵੇਂ ਕਹਿੰਦੇ ਨੇ ਜੀ, ਗੁੱਡ ਸਮੈਰਿਟਨ ਨੇ ਵਧੀਆ ਆ ਕੇ ਪੂਰੀ ਆਪਣੀ ਪਬਲਿਕ ਨੇ ਆ ਕੇ ਪੂਰੀ ਤਰ੍ਹਾਂ ਸੇ ਮਦਦ ਕੀਤੀ ਪੁਲਿਸ ਦੀ ਤੇ ਲੋਕਲ ਐਂਬੂਲੈਂਸ ਟੀਮ ਉਹਦੀ, ਔਰ ਉਹਨਾਂ ਨੂੰ ਪਹੁੰਚਾਇਆ।
ਮੈਡਮ ਨਾਲ ਪਿੰਡ ਜੀ ਮੋਹਨ ਕੇ ਉਤਾੜ ਜੀ, ਹਤਾੜ ਪਿੰਡ ਜੀ, 105 ਨੌਜਵਾਨ ਉਸ ਪਿੰਡ ਦੇ ਜਿਨ੍ਹਾਂ ਨੇ ਇਹ ਸਾਰੀ ਅੱਜ ਭੂਮਿਕਾ ਨਿਭਾਈ ਹੈਗੀ ਆ।
ਉਹਨਾਂ ਦਾ ਵੀ ਬਹੁਤ ਧੰਨਵਾਦੀ ਹਾਂ।
ਇਹ ਜੇ ਨੌਜਵਾਨਾਂ ਦਾ ਸਨਮਾਨ ਕਰਨਾ ਵੀ ਬਣਦਾ ਹੈਗਾ ਜੀ।
ਨਹੀਂ, ਬਿਲਕੁਲ ਜੀ, ਮੈਂ ਇਨਫੈਕਟ ਉਹਨਾਂ ਦੇ ਨਾਲ ਹੀ ਗੱਲ ਕਰ ਰਹੀ ਸੀਗੀ। ਮੈਂ ਤੁਹਾਨੂੰ ਇਸ ਲਈ ਕਿਹਾ ਕਿ ਚਲੋ ਐਸਐਸਐਫ ਵੀ ਆਈ, ਉਹਨਾਂ ਦੀ ਵੀ ਬਹੁਤ ਵਧੀਆ ਉਹਨਾਂ ਨੇ ਡਿਊਟੀ ਨਿਭਾਈ। ਜਿਹੜੀ ਲੋਕਲ ਪੁਲਿਸ ਹੈ ਉਹ ਵੀ ਪਹੁੰਚੀ। ਇਨਫੈਕਟ ਸਾਡੇ ਮਮਦੋਟ ਥਾਣੇ, ਬਾਕੀ ਵੀ ਪਾਸ-ਪਾਸ ਦੇ ਥਾਣੇ ਤੇ ਏਆਰਪੀ ਟੀਮੇਂ ਵੀ ਇੱਥੇ ਰਵਾਨਾ ਕੀ ਗਈ। ਫਿਰੋਜ਼ਪੁਰ ਸੇ ਵੀ ਸਾਡੇ ਦੋਨੋਂ ਐਸਪੀ ਸਾਹਿਬਾਨ ਇੱਥੇ ਇਮੀਡੀਏਟਲੀ ਦੌੜੇ ਆਏ, ਉਹ ਵੀ ਆਏ। ਪਰ ਜਿਹੜੀ ਗੁੱਡ ਸਮੈਰਿਟਨ ਜਿਹੜੇ ਹੈਗੇ, ਜਿਨ੍ਹਾਂ ਨੇ ਗੋਲਡਨ ਆਵਰ ਦੇ ਰਹਤੇ ਇਨ ਇੰਜਰਡ ਨੂੰ ਸ਼ਿਫਟ ਕੀਤਾ, ਉਹਨਾਂ ਨੇ ਸਭ ਸੇ ਅਹਿਮ ਭੂਮਿਕਾ ਨਿਭਾਈ ਹੈ। ਅਸੀਂ ਬਹੁਤ ਧੰਨਵਾਦੀ ਹਾਂ ਜਿਹੜੇ ਲੋਕਲ ਪਬਲਿਕ ਥੇ, ਵਿਜ਼ਟਰ ਸੀਗੇ, ਜੋ ਪਾਸਰ ਬਾਈ ਸੀਗੇ, ਜਿਨ੍ਹਾਂ ਨੇ ਮਦਦ ਕੀਤੀ ਹੈ ਜੀ।
ਹਾਦਸੇ ਦਾ ਕੀ ਕਾਰਨ ਮੈਨੂੰ ਪਤਾ ਲੱਗਿਆ ਸਾਨੂੰ?
ਜਿਵੇਂ ਸਾਨੂੰ ਪਤਾ ਚੱਲ ਰਿਹਾ ਨੇ, ਨੰਬਰ 1 ਤੇ ਜਿਹੜੀ ਸਵਾਰੀ ਉਹਦੀ ਗੱਡੀ ਸੀਗੀ, ਉਹ ਓਵਰਲੋਡਿੰਗ ਕਰਕੇ ਉਹ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਹੀ ਸੀਗੀ ਗੱਡੀ ਨੂੰ, ਤੇ ਸਾਹਮਣੇ ਸੇ ਫਾਜ਼ਿਲਕਾ ਸਾਈਡ ਸੇ ਜਿਹੜਾ ਟਰੱਕ ਆ ਰਿਹਾ ਸੀ, ਉਸਸੇ ਉਹਨਾਂ ਦੀ ਮੁੱਠਭੇੜ ਹੋ ਗਈ ਬੇਸਿਕਲੀ, ਜਿਹੜੀ ਟੱਕਰ ਲੱਗੀ।
ਕੋਈ ਧੁੰਦ ਦਾ ਵੀ ਕਾਰਨ ਦੱਸਿਆ, ਪਤਾ ਲੱਗਿਆ ਕਿ ਧੁੰਦ ਦਾ?
ਇਹ ਸਾਰਾ ਕੁਝ ਅਸੀਂ ਵੈਰੀਫਾਈ ਕਰ ਰਹੇ ਹਾਂ। ਹਾਦਸੇ ਦੇ ਜਿੰਨੇ ਕਾਰਨ ਹੈ, ਉਹ ਸਾਰੇ ਸਪੌਟ 'ਤੇ ਰਹਿ ਕੇ ਅਸੀਂ ਵੈਰੀਫਾਈ ਕਰਾਂਗੇ। ਜਿਹੜੀ ਲੋਕਲ ਪੁਲਿਸ ਹੈ।